ਇੱਕ ਨੇ ਸਵਾਲ ਕੀਤਾ ਵੀ ਸ਼ਹੀਦ ਸਿੰਘ ਦੁਬਾਰਾ ਕਿਉਂ ਜਨਮ ਲੈਂਦੇ, ਉਹਨਾਂ ਦੀ ਮੁਕਤੀ ਨਹੀਂ ਹੁੰਦੀ? ਜਿਹੜੇ ਸ਼ਹੀਦ ਸਿੰਘ ਦੁਬਾਰੇ ਆ ਜਾਂਦੇ ਦੁਨੀਆ ਤੇ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਦੀ ਮੁਕਤੀ ਨਹੀਂ ਕੀਤੀ? ਇਹ ਸਵਾਲ ਕਈ ਕਰਦੇ। ਸਾਧ ਸੰਗਤ, ਛੇ ਤਰ੍ਹਾਂ ਦੀ ਗਤੀ ਹੁੰਦੀ ਹੈ ਇਨਸਾਨ ਦੀ, ਪਾਪੀਆਂ ਦੀ, ਪੁੰਨੀਆਂ ਦੀ, ਪ੍ਰਾਣਾਯਾਮੀਆਂ ਦੀ, ਭਗਤਾਂ ਦੀ, ਬ੍ਰਹਮ ਗਿਆਨੀਆਂ ਦੀ, ਕਾਰਕਾਂ ਦੀ। ਛੇ ਤਰ੍ਹਾਂ ਦੀ ਗਤੀ ਹੈ। ਪਹਿਲੀ ਪਾਪੀਆਂ ਦੀ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮੱਥਨ ਮਧਾਣੀਆਂ ਤਿਉ ਮੱਥੇ ਧਰਮ ਰਾਏ। ਇਹ ਪਾਪੀਆਂ ਦੀ ਗਤੀ, ਇਹਨਾਂ ਦੀ ਪਹੁੰਚ ਨਰਕਾਂ ਤੱਕ। ਦੂਜੀ ਹੈ ਪੁੰਨੀ, ਨਾਮ ਨਹੀਂ ਜਪਦੇ, ਦਾਨ ਪੁੰਨ ਕਰਦੇ। ਪੁੰਨ ਦਾਨ ਦੋ ਬੀਜਦੇ ਸਭ ਧਰਮ ਰਾਏ ਕੈ ਜਾਈ। ਧਰਮਰਾਜ ਦੇ ਸਾਹਮਣੇ ਖੜੇ ਹੋ ਜਾਣਗੇ। ਧਰਮਰਾਜ ਨੇ ਚਿੱਤਰਗੁਪਤਾ ਨੂੰ ਕਹਿਣਾ, ਲੇਖਾ ਦੱਸੋ ਬਈ। ਇਹ ਮਹਾਰਾਜ ਨਾਮ ਤਾਂ ਨਹੀਂ ਜਪਿਆ, ਪਰ ਦਾਨ ਪੁੰਨ ਕਰਦੇ ਰਹੇ, ਮੰਦੇ ਕਰਮ ਕੋਈ ਨਹੀਂ ਕੀਤੇ, ਦਾਨ ਪੁੰਨ ਕੀਤਾ। ਕਹਿੰਦੇ ਇਹਨੂੰ ਸਵਰਗ ਦੇ ਦਿਓ ਬਈ। ਪਹੁੰਚ ਸਵਰਗਾਂ ਤੱਕ ਹੋ ਗਈ, ਪਰ ਮੁਕਤੀ ਨਹੀਂ ਹੈ। ਸਵਰਗਾਂ ਤੋਂ ਫਿਰ ਦੁਬਾਰੇ ਧਰਤੀ ਤੇ ਆਉਣਾ ਪੈਣਾ। ਜੇ ਤੁਸੀਂ ਅੱਛੇ ਕਰਮ ਕੀਤੇ ਪਰ ਨਾਮ ਨਹੀਂ ਜਪਿਆ, ਘੁੰਮ ਕੇ ਫਿਰ ਧਰਤੀ ਤੇ ਆਉਣਾ ਪੈਣਾ, ਫਿਰ ਆਉਣ ਦਾ ਫਾਇਦਾ ਕੀ ਹੋਇਆ? ਜੇ ਧਰਤੀ ਤੇ ਆਏ ਆ, ਹੁਣੇ ਹੀ ਬੰਦੇ ਨੂੰ ਜੀਵਨ ਸਫਲਾ ਕਰ ਲੈਣਾ ਚਾਹੀਦਾ ਮੂਲ ਮੰਤਰ ਦੇ ਨਾਲ। ਇਹ ਤੋਂ ਬਾਅਦ ਪਤਾ ਨਹੀਂ ਮਨੁੱਖਾ ਜਨਮ ਮਿਲਣਾ ਕਿ ਨਹੀਂ ਮਿਲਣਾ, ਕੋਈ ਗਰੰਟੀ ਥੋੜਾ। ਸੋ ਸਾਧ ਸੰਗਤ, ਤੀਜੀ ਪ੍ਰਾਣਾਯਾਮੀਆਂ ਦੀ ਗਤੀ ਹੈ, ਉਹਨਾਂ ਦੀ ਬ੍ਰਹਮ ਲੋਕ ਤੱਕ ਪਹੁੰਚ ਹੁੰਦੀ ਹੈ। ਚੌਥੀ ਭਗਤਾਂ ਦੀ, ਭਗਤ ਤੇਰੇ ਮਨ ਭਾਵੰਦੇ ਦਰ ਸੋਹਣ ਕੀਰਤ ਗਾਵੰਦੇ, ਉਹਨਾਂ ਦੀ ਪਹੁੰਚ ਹੁੰਦੀ ਹੈ ਸੱਚਖੰਡ ਤੱਕ। ਪੰਜਵੀਂ ਬ੍ਰਹਮ ਗਿਆਨੀਆਂ ਦੀ, ਮਨ ਸਾਚਾ ਮੁਖ ਸਾਚਾ ਸੋਇ ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ ਬ੍ਰਹਮ ਗਿਆਨੀ ਹੋਏ। ਬਾਬਾ ਬੁੱਢਾ ਸਾਹਿਬ ਵਰਗੇ, ਉਹਨਾਂ ਦੀ ਪਹੁੰਚ ਹੁੰਦੀ ਹੈ ਨਿਰੰਕਾਰ ਤੱਕ, ਅਕਾਲ ਪੁਰਖ ਬ੍ਰਹਮ ਗਿਆਨੀ। ਛੇਵੀਂ ਹੁੰਦੀ ਹੈ ਕਾਰਕ ਪੁਰਸ਼। ਕਾਰਕ ਪੁਰਸ਼ ਕਿਹੜੇ ਹੁੰਦੇ? ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ, ਸੰਤ ਬਾਬਾ ਜਵਾਲਾ ਸਿੰਘ ਹਰਖੋਵਾਲ ਵਾਲੇ, ਸੰਤ ਬਾਬਾ ਨੰਦ ਸਿੰਘ ਕਲੇਰਾਂ ਵਾਲੇ, ਸੰਤ ਬਾਬਾ ਜੀਤ ਸਿੰਘ ਹੰਸਾਲੀ ਵਾਲੇ। ਇਹਨੂੰ ਕਹਿੰਦੇ ਕਾਰਕ ਪੁਰਸ਼। ਦੁਨੀਆ ਤੇ ਆਉਂਦੇ ਨਾਮ ਜਪਾਉਣ ਵਾਸਤੇ, ਸਪੈਸ਼ਲ ਕੋਟਾ ਹੁੰਦਾ।